PB Today channel ਤੇ ਤੁਹਾਡਾ ਸਵਾਗਤ ਹੈ। ਬਾਬਾ ਧਰਮਗਿਰ ਮੰਦਰ ਪ੍ਰਬੰਧਕ ਕਮੇਟੀ ਔੜ ਵੱਲੋਂ ਬਾਬਾ ਧਰਮਗਿਰ ਭਜਨ ਮੰਡਲੀ, ਜੈ ਮਾਤਾ ਚਿੰਤਪੁਰਨੀ ਸੇਵਾ ਸੁਸਾਇਟੀ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਬਾਬਾ ਧਰਮਗਿਰ ਮੰਦਰ ਵਿਖੇ ਸਾਲਾਨਾ ਮੇਲਾ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜੋ 2 ਜੁਲਾਈ ਤੱਕ ਚੱਲੇਗਾ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਅਤੇ ਸੇਵਾਦਾਰਾਂ ਨੇ ਦੱਸਿਆ ਕਿ ਇਸ ਦੌਰਾਨ ਰੋਜ਼ਾਨਾ ਰਾਤ ਨੂੰ 9 ਵਜੇ ਤੋਂ 12 ਵਜੇ ਤੱਕ ਸ਼੍ਰੀ ਪੰਕਜ ਹਰੀ ਗੋਪਾਲ ਜੀ ਦੁਆਰਾ ਸ਼੍ਰੀਮਦ ਭਗਵਤ ਕਥਾ ਕੀਤੀ ਜਾਵੇਗੀ। 29 ਜੂਨ ਨੂੰ ਸ਼ਾਮ 4 ਵਜੇ ਝੰਡੇ ਦੀ ਰਸਮ ਹੋਵੇਗੀ। 30 ਜੂਨ ਨੂੰ ਕਥਾ ਦੇ ਭੋਗ ਅਤੇ 1 ਜੁਲਾਈ ਦੀ ਰਾਤ ਨੂੰ ਓਵੈਸ ਖਾਨ ਅਤੇ ਪਾਰਟੀ ਵੱਲੋਂ ਕਵਾਲੀਆਂ ਪੇਸ਼ ਕੀਤੀਆਂ ਜਾਣਗੀਆਂ ਅਤੇ 2 ਜੁਲਾਈ ਨੂੰ ਵਿਸ਼ਾਲ ਭੰਡਾਰਾ ਹੋਵੇਗਾ। ਉਨ੍ਹਾਂ ਦੱਸਿਆ ਕਿ ਇਸ ਧਾਰਮਿਕ ਸਮਾਗਮ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਅਤੇ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ ਸਥਾਪਨਾ ਕਰਕੇ ਮੰਦਰ ਨੂੰ ਸ਼ਾਨਦਾਰ ਤਰੀਕੇ ਨਾਲ ਸਜਾਇਆ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸ ਧਾਰਮਿਕ ਸਮਾਗਮ ਵਿੱਚ ਪੁੱਜੀ ਸੰਗਤ ਵਾਸਤੇ ਦਾਨੀ ਪੁਰਸ਼ਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਵੀ ਲਗਾਏ ਜਾ ਰਹੇ ਹਨ ਅਤੇ ਇਸ ਮੇਲੇ ਨੂੰ ਯਾਦਗਾਰੀ ਬਣਾਉਣ ਲਈ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਆਵੇ। ਇਸ ਮੌਕੇ ਕਮੇਟੀ ਪ੍ਰਧਾਨ ਜੀਵਨ ਕੁਮਾਰ ਬਿੱਟੂ, ਸਰਪੰਚ ਕਮਲਜੀਤ ਬੱਬੀ, ਕਮਲਜੀਤ ਰਾਣਾ, ਵਿਪਨ ਭਨੋਟ, ਦਵਿੰਦਰ ਕੁਮਾਰ ਬਿੰਦਾ, ਅਮਿਤ ਦੁੱਗਲ, ਰਾਜੀਵ ਪਠਾਣੀਆ, ਸ਼ਿਵ ਕੁਮਾਰ ਬਿੱਟਾ, ਜੀਵਨ ਕੁਮਾਰ ਸ਼ਰਮਾ, ਵਿਸ਼ੂ ਸ਼ਰਮਾ, ਸ਼ਿਵਮ ਭਨੋਟ, ਸੰਜੀਵ ਰਾਣਾ, ਸ਼ਸ਼ੀਕਾਂਤ ਸ਼ਰਮਾ, ਅਵਤਾਰ ਤਾਰੀ, ਨਰਿੰਦਰ ਨਿੰਦਾ, ਮੂਲ ਰਾਜ ਹਲਵਾਈ, ਹਰੀਸ਼ ਰਾਣਾ, ਸੁਨੀਲ ਸ਼ਰਮਾ ਅਤੇ ਮਨਦੀਪ ਦੁੱਗਲ ਤੋਂ ਇਲਾਵਾ ਹੋਰ ਕਈ ਪ੍ਰਬੰਧਕ, ਸੇਵਾਦਾਰ ਅਤੇ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ, ਬਾਬਾ ਧਰਮਗਿਰ ਮਹਾਰਾਜ ਦੀ ਜੈ। ਸ਼ਿੰਜੀ ਜੀ, ਅਸੀਂ ਹਰ ਸਾਲ ਬਾਬਾ ਜੀ ਦੀ ਪੁੰਨ ਤਿਥੀ ਦੇ ਉਪਲਕਸ਼ ਦੇ ਵਿੱਚ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਔੜ, NRI ਵੀਰ ਜਿਹੜੇ ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਆ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਸ਼੍ਰੀ ਜੀਵਨ ਕੁਮਾਰ ਜੀ ਬਿੱਟੂ, ਪ੍ਰਧਾਨ ਬਾਬਾ ਧਰਮਗਿਰ ਪ੍ਰਬੰਧਕ ਕਮੇਟੀ, ਪ੍ਰਧਾਨ ਬਾਬਾ ਧਰਮਗਿਰ ਭਜਨ ਮੰਡਲੀ ਦੇ ਟੀਮ ਦੇ ਸਹਿਯੋਗ ਦੇ ਨਾਲ ਅਸੀਂ ਪੂਰੀ ਕਮੇਟੀ ਇਹਦੇ ਵਿੱਚ ਸਹਿਯੋਗ ਦਿੰਦੀ ਆ। ਸ਼ਿੰਜੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ PB Today ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਹੜਾ ਕਿ ਤੁਸੀਂ ਦਿਨ ਰਾਤ ਸਾਡੇ ਇੱਕ ਕਾਲ ਦੇ ਉੱਤੇ ਸਾਡਾ ਪ੍ਰੋਗਰਾਮ ਦੇਖ ਕੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਸਾਡੇ ਜਿੰਨੇ ਵੀਰ ਆ ਉੱਥੇ ਤੱਕ ਪਹੁੰਚਾਉਂਦੇ ਹੋ। ਇਹਦੇ ਲਈ ਮੈਂ ਤੁਹਾਡਾ ਕਮੇਟੀ ਵੱਲੋਂ ਤੁਹਾਡਾ ਬਹੁਤ ਹੀ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਅਸੀਂ 24 ਜੂਨ ਤੋਂ ਲੈ ਕੇ 2 ਤਰੀਕ ਤੱਕ ਸਾਡਾ ਲਗਾਤਾਰ ਪ੍ਰੋਗਰਾਮ ਆ। 24 ਜੂਨ ਨੂੰ ਰਾਤ ਨੂੰ ਅੱਜ ਦੇ ਦਿਨ 9 ਵਜੇ ਤੋਂ 11:30 ਵਜੇ ਦੇ ਕਰੀਬ ਸ਼੍ਰੀ ਪੰਕਜ ਹਰੀ ਗੋਪਾਲ ਜੀ, ਜਿਹੜੇ ਕਿ ਹਿਮਾਚਲ ਤੋਂ ਭਾਗਵਤ ਕਥਾ ਦਾ ਗੁਣਗਾਨ ਕਰਨਗੇ। ਬਹੁਤ ਹੀ ਵਿਦਵਾਨ ਪੰਡਤ ਜੀ ਆ ਤੇ ਸਾਡੇ ਕੋਲ ਪਹਿਲੀ ਦਫਾ ਆਏ ਆ ਤੇ ਉਸ ਤੋਂ ਬਾਅਦ ਲਗਾਤਾਰ 30 ਤਰੀਕ ਤੱਕ ਪ੍ਰੋਗਰਾਮ ਚੱਲੇਗਾ। ਉਸ ਦੇ ਦਰਮਿਆਨ ਸਦੀਆਂ ਤੋਂ ਚੱਲੀ ਆ ਰਹੀ ਪਰੰਪਰਾ, 29 ਤਰੀਕ ਨੂੰ ਸਵੇਰੇ ਬਾਬਾ ਜੀ ਦਾ ਧਰਮਗਿਰ ਮੰਦਰ, ਮਹਾਰਾਜ ਜੀ ਦਾ ਸਵੇਰੇ ਤਕਰੀਬਨ 10 ਕੁ ਵਜੇ ਇਸ਼ਨਾਨ ਕਰਾਇਆ ਜਾਵੇਗਾ। ਉਸ ਤੋਂ ਬਾਅਦ 29 ਤਰੀਕ ਨੂੰ ਵਿਸ਼ਾਲ ਆਪਣੇ ਝੰਡਾ ਕੱਢਿਆ ਜਾਊਗਾ। ਉਸ ਤੋਂ ਬਾਅਦ 1 ਤਰੀਕ, 30 ਤਰੀਕ ਨੂੰ ਭੋਗ ਦੀ ਰਸਮ ਅਦਾ ਕੀਤੀ ਜਾਵੇਗੀ। ਉਸ ਤੋਂ ਬਾਅਦ 1 ਤਰੀਕ ਨੂੰ ਸਾਡੀਆਂ ਅਵੇਸ ਖਾਨ ਜੀ ਕਵਾਲੀਆਂ ਦਾ ਪ੍ਰੋਗਰਾਮ ਉਹ ਕਰਨਗੇ, ਜਿਹੜੇ ਕਿ ਬਾਬਾ ਜੀ ਪਹਿਲਾਂ ਤੋਂ ਇਹ ਚੀਜ਼ ਨੂੰ ਬਹੁਤ ਪਸੰਦ ਕਰਦੇ ਸੀ। ਲਗਾਤਾਰ ਕਈ ਸਾਲਾਂ ਤੋਂ ਇਹ ਪਰੰਪਰਾ ਚੱਲੀ ਆਂਦੀ ਆ। 1 ਤਰੀਕ ਨੂੰ ਕਵਾਲੀਆਂ ਹੋਊਗੀਆਂ ਤੇ ਉਸ ਤੋਂ ਬਾਅਦ 2 ਤਰੀਕ ਨੂੰ ਵਿਸ਼ਾਲ ਭੰਡਾਰਾ, ਸਵੇਰੇ 10 ਕੁ ਵਜੇ ਹਵਨ ਸ਼ੁਰੂ ਹੋਵੇਗਾ। ਉਸ ਤੋਂ ਬਾਅਦ 12:30 ਵਜੇ ਦੇ ਕਰੀਬ ਆਪਣੇ ਵਿਸ਼ਾਲ ਲੰਗਰ ਲਵਾਇਆ ਜਾਵੇਗਾ। ਮੈਂ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਪ੍ਰਧਾਨ ਜੀ ਵੱਲੋਂ, ਜੀਵਨ ਕੁਮਾਰ ਬਿੱਟੂ ਜੀ ਵੱਲੋਂ ਅਤੇ ਪੂਰੀ ਸਮੁੱਚੀ ਕਮੇਟੀ ਵੱਲੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਸਾਡੇ ਧਰਮਗਿਰ ਮੰਦਰ ਮਹਾਰਾਜ ਦੇ ਦਰਸ਼ਨ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਕਬੂਲ ਕਰੇ ਤੇਰੀ ਵਡਿਆਈ ਮਾਂ, ਤੇਰੀ ਵਡਿਆਈ ਮਾਂ। ਭੇਟਾਂ ਦੇ ਕਬੂਲ ਕਰੇ ਤੇਰੀ ਵਡਿਆਈ ਮਾਂ, ਤੇਰੀ ਵਡਿਆਈ ਮਾਂ। ਮੇਰੇ ਜਿਹੇ ਫਲਾਂ ਦਾ ਮੈਂ ਭੋਗ ਲਗਾਇਆ ਏ, ਮੇਰੇ ਜਿਹੇ ਫਲਾਂ ਦਾ ਮੈਂ ਭੋਗ ਲਗਾਇਆ ਏ। ਆਓ ਮਾਤ ਜੀ ਤੁਹਾਡਾ ਮੰਦਰ ਸਜਾਇਆ ਏ, ਆਓ ਮਾਤ ਜੀ ਤੁਹਾਡਾ ਮੰਦਰ ਸਜਾਇਆ ਏ।